ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਤੁਹਾਨੂੰ ਦਿਖਾ ਰਹੇ ਹਾਂ ਨੁਸ਼ਹਿਰੇ ਤੋਂ, ਨੁਸ਼ਹਿਰਾ ਮੱਝਾ ਸਿੰਘ ਤੋਂ ਜਿਹੜੀਆਂ ਨੇ ਇਹ ਤਸਵੀਰਾਂ ਦਿਖਾ ਰਹੇ ਹਾਂ। ਬਿਲਕੁਲ ਕਿਲੇ ਵਾਲੇ ਪਾਤਸ਼ਾਹ ਜੀ ਦਾ ਗੁਰਦੁਆਰਾ ਜਿਹੜਾ, ਉਹਦੇ ਸਾਹਮਣੇ ਤੁਸੀਂ ਦੇਖਦੇ ਪਏ ਹੋ ਵੀ ਲਾਈਨ ਸਿਰ ਹੀ ਦੋ ਤੋਂ ਤਿੰਨ ਟਿੱਪਰਾਂ ਜਿਹੜੀਆਂ ਨੇ ਬੈਕ ਟੂ ਬੈਕ ਜਿਹੜੀਆਂ ਵੱਜੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਤੁਸੀਂ ਦੇਖਦੇ ਪਏ ਹੋ ਕਿ ਅੱਗੇ ਇੱਕ ਟਿੱਪਰ ਆ, ਉਸ ਦੇ ਨਾਲ ਹੀ ਜਿਹੜੀ ਇਹ ਇੱਕ ਟਿੱਪਰ ਹੋਰ ਜਿਹੜੀ ਏ ਉਹ ਰੇਤ ਦੀ ਭਰੀ ਏ। ਉਸ ਤੋਂ ਪਿੱਛੇ ਜਿਹੜਾ ਆ ਇੱਕ ਜਿਹੜਾ ਆ ਟਿੱਪਰ ਬੱਜਰ ਦਾ, ਜਿਹੜਾ ਕ੍ਰੈਸ਼ਰ ਦਾ ਲੱਦਿਆ ਹੋਇਆ ਆ, ਉਹ ਬੈਕ ਟੂ ਬੈਕ ਜਿਹੜੀਆਂ ਨੇ ਤਿੰਨ ਗੱਡੀਆਂ ਜਿਹੜੀਆਂ ਨੇ ਆਪਸ ਦੇ ਵਿੱਚ ਜਿਹੜੀਆਂ ਨੇ ਟਕਰਾਈਆਂ ਹੋਈਆਂ ਨੇ। ਗੱਲਬਾਤ ਜਦੋਂ ਇੱਥੇ ਕੀਤੀ ਗਈ ਤੇ ਕਿਹਾ ਜਾ ਰਿਹਾ ਕਿ ਧੁੰਦ ਜਿਹੜੀ ਏ ਉਹ ਲਗਾਤਾਰ ਜਿਹੜੀ ਪੈ ਰਹੀ ਏ। ਹੁਣ ਫੇਰ ਉਸ ਧੁੰਦ ਦੇ ਕਾਰਨ ਜਿਹੜਾ ਆ ਇੱਥੇ ਕਾਫੀ ਜ਼ਿਆਦਾ ਜਿਹੜਾ ਆ ਉਹ ਗੱਡੀਆਂ ਦਾ ਨੁਕਸਾਨ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖਦੇ ਪਏ ਹੋ ਵੀ ਕਾਫੀ ਜ਼ਿਆਦਾ ਜਿਹੜਾ ਆ ਉਹ ਨੁਕਸਾਨ ਹੋਇਆ ਆ ਤੇ ਲਗਾਤਾਰ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ, ਜਿਹੜੀ ਇਹ ਤਸਵੀਰਾਂ ਤੁਹਾਨੂੰ ਇੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਆ ਉਹ ਦੋ ਤੋਂ ਤਿੰਨ ਗੱਡੀਆਂ ਜਿਹੜੀਆਂ ਨੇ ਆਪਸ ਦੇ ਵਿੱਚ ਹੀ ਜਿਹੜੀਆਂ ਨੇ ਉਹ ਟਕਰਾਈਆਂ ਨੇ। ਅੱਗੇ ਦੱਸਿਆ ਜਾ ਰਿਹਾ ਕਿ ਜੋ ਜਾਣਕਾਰੀ ਇੱਥੇ ਮੌਜੂਦਾ ਲੋਕਾਂ ਤੋਂ ਮਿਲੀ ਹੈ ਕਿ ਇੱਕ ਗੰਨਿਆਂ ਵਾਲੀ ਟਰਾਲੀ ਨੂੰ ਕ੍ਰਾਸ ਕਰਨ ਤੇ ਜਿਹੜਾ ਆ ਧੁੰਦ 'ਚ ਅੱਗੇ ਕੁਝ ਨਹੀਂ ਦੇਖਿਆ ਤੇ ਗੰਨਿਆਂ ਵਾਲੀ ਟਰਾਲੀ ਜਿਹੜੀ ਹੈ ਉਹ ਨਿਕਲ ਚੁੱਕੀ ਹੈ। ਪਰ ਫਿਲਹਾਲ ਜਿਹੜੇ ਇੱਥੇ ਤੁਸੀਂ ਤਿੰਨ ਟਿੱਪਰ ਜਿਹੜੇ ਆ ਆਪਸ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਟਕਰਾਏ ਹੋਏ ਨੇ। ਤਿੰਨ ਟਿੱਪਰ ਜਿਹੜੇ ਨੇ ਉਹ ਆਪਸ ਦੇ ਵਿੱਚ ਹੀ ਜਿਹੜਾ ਆ ਉਹ ਇੱਥੇ ਬੈਕ ਟੂ ਬੈਕ ਜਿਹੜੇ ਆ ਉਹ ਵੱਜੇ ਹੋਏ ਆ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਕਿੰਨਾ ਜ਼ਿਆਦਾ ਜਿਹੜਾ ਆ ਉਹ ਨੁਕਸਾਨ ਹੋਇਆ ਹੈ। ਗੱਲਬਾਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਦੇ ਆ ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਤਿੰਨ ਟਿੱਪਰ ਨੇ ਜਿਹੜੇ ਉਹ ਲਗਾਤਾਰ ਜਿਹੜੇ ਨੇ ਆਪਸ ਦੇ ਵਿੱਚ ਹੀ ਲੱਗੇ ਹੋਏ ਨੇ ਤੇ ਕਾਫੀ ਜ਼ਿਆਦਾ ਜਿਹੜਾ ਹੈ ਟਿੱਪਰਾਂ ਦਾ ਜਿਹੜਾ ਆ ਨੁਕਸਾਨ ਤੁਸੀਂ ਦੇਖਦੇ ਪਏ ਹੋ ਵੀ ਇੱਥੇ ਕਾਫੀ ਜ਼ਿਆਦਾ ਹੋਇਆ ਆ। ਗੱਲਬਾਤ ਜਿਹੜੀ ਉਹ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਜੀ, ਕੀ ਹਾਲ ਜੀ?
ਹਾਂਜੀ।
ਕਿਸ ਤਰ੍ਹਾਂ ਹੋਇਆ ਲਗਭਗ?
ਇੱਥੇ ਬੱਸਾਂ ਖੜੀਆਂ ਸਾਈਡ ਦੇ ਉੱਪਰ ਤੇ ਇਹ ਗੱਡੀ ਅੱਗੇ ਜਾਂਦੀ ਹੋ ਕੇ ਗੰਨੇ ਦੀ ਟਰਾਲੀ ਸੀ ਇੱਕ, ਉਹਨੇ ਬ੍ਰੇਕ ਮਾਰੀ। ਇਸ ਤੋਂ ਕੋਈ ਗੱਡੀ ਉਹ ਸਾਈਡ ਤੋਂ ਕਰਨ ਲੱਗਾ, ਬੱਸਾਂ ਖੜੀਆਂ ਸੀ ਇੱਥੇ ਜੇ ਆਪਾਂ ਅੰਮ੍ਰਿਤਸਰ ਪਠਾਨਕੋਟ ਨੂੰ ਜਾਂਦੀਆਂ ਨੇ, ਉਹਨਾਂ ਕਾਰਨ ਹਾਦਸਾ ਹੋ ਗਿਆ ਜੀ। ਜੋ ਬੱਸਾਂ ਨਾ ਇੱਥੇ ਖੜੀਆਂ ਹੁੰਦੀਆਂ, ਇਹ ਗੱਡੀ ਸਾਈਡ ਥਾਣੀ ਲੰਘ ਜਾਣੀ ਸੀ। ਆਪਣੀ ਗੱਡੀ ਮਗਰ ਆਉਂਦੀ, ਉਹ ਵੀ ਸਾਈਡ ਥਾਣੀ ਲੰਘ ਜਾਣੀ। ਜਦੋਂ ਯਕਦਮ ਇਹਦੀ ਬ੍ਰੇਕ ਵੱਜੀ, ਮਗਰ ਯਕਦਮ ਇਹ ਨਾਲ ਲੱਗ ਗਈ। ਧੁੰਦ ਵੀ ਕਾਫੀ ਪਈ ਸੀ। ਹਾਂਜੀ, ਬਾਕੀ ਜਿਹੜੀ ਇੱਥੇ ਬੱਸਾਂ ਖੜਦੀਆਂ ਪੁਲ ਦੇ ਲਾਗੇ, ਇਹਨਾਂ ਕਰਕੇ ਜ਼ਿਆਦਾ ਨੁਕਸਾਨ ਹੋਇਆ। ਹਾਂਜੀ, ਮੈਂ ਗੱਡੀ ਚਲਾਉਂਦਾ। ਹਾਂਜੀ, ਹਾਂਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚਾ ਹੀ ਰਿਹਾ ਜੀ।
ਬਚਾ ਰਿਹਾ।
ਹਾਂਜੀ, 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 ਹਾਂਜੀ।
ਤੇ ਗੱਡੀਆਂ ਦਾ ਤਾਂ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ।
ਗੱਡੀ ਪੂਰੀ ਖਤਮ ਹੋ ਗਈ ਹੈ ਜੀ ਅੱਗੋਂ। ਚਲੋ ਚੈਸੀ ਵੀ ਖਤਮ, ਇੰਜਨ ਥੋੜਾ ਖਤਮ ਹੋ ਜਾਏਗਾ ਪੂਰਾ ਗੱਡੀ ਦਾ। ਹਾਂਜੀ, ਹਾਂਜੀ।
ਅੱਛਾ, ਬੱਸਾਂ ਖੜੀਆਂ ਕਰਨ ਦਾ ਅੱਗੇ ਗੰਨੇ ਵਾਲੀ ਟਰਾਲੀ?
ਹਾਂਜੀ। ਅੱਗੇ ਗੰਨੇ ਦੀ ਟਰਾਲੀ ਜਾਣ ਡਈ, ਉਹ ਰੁਕ ਗਈ। ਇੱਕ ਗੱਡੀ ਦੇ ਅੱਗੇ ਜਾਣ ਡਈ, ਜਦੋਂ ਉਹਨੇ ਉਹਨੂੰ ਕੰਡਕਟਰ ਸਾਈਡ ਥੱਲੇ ਪਾਸ ਕਰਨ ਲੱਗਾ, ਅੱਗੇ ਬੱਸ ਖੜੀ ਸੀ ਇੱਧਰ ਬੰਨੇ। ਬੱਸ ਖੜੀ ਕਰਨ ਉਹਦੀ ਬ੍ਰੇਕ ਵੱਜ ਗਈ, ਮਗਰ ਇਹਦੇ ਕੋਈ ਗੱਡੀ ਲੱਗ ਗਈ ਤੇ ਮਗਰ ਇਹ ਗੱਡੀ ਯਕਦਮ ਲੱਗ ਗਈ। ਪਿੱਛੇ ਇੱਕ ਹੋਰ ਗੱਡੀ, ਪਿੱਛੇ ਗੱਡੀ ਇੱਕ ਹੋਰ ਆਉਣ ਡਈ, ਉਹ ਯਕਦਮ ਲੱਗ ਗਈ।
ਗੰਨੇ ਵਾਲੀ ਟਰਾਲੀ ਹੁਣ?
ਉਹ ਚਲ ਗਈ ਹੈ ਜੀ। ਇੱਥੇ ਬੱਸਾਂ ਨਾ ਖੜੀਆਂ ਹੁੰਦੀਆਂ, ਕਿਸੇ ਦਾ ਨੁਕਸਾਨ ਨਹੀਂ ਹੋਣਾ। ਅਜੇ ਹੁਣ ਵੀ ਨਹੀਂ ਸ਼ਰਮ ਨਹੀਂ ਕਰਦੇ ਬੱਸਾਂ ਵਾਲੇ, ਹੁਣ ਵੀ ਇੱਥੇ ਉਸੇ ਬ੍ਰੇਕਾਂ ਮਾਰੀ ਜਾਣ ਡੇ ਆ। ਲਾਗੇ ਰੋਡ ਦੇ ਬਿਲਕੁਲ ਜਗ੍ਹਾ ਨਹੀਂ ਹੈਗੀ ਖੜਨ ਵਾਲੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਇਹ ਕਰਕੇ ਇਹ ਵੀ ਜਾਨੀ ਨੁਕਸਾਨ ਨਹੀਂ, ਬਾਕੀ ਗੱਡੀ ਦਾ ਨੁਕਸਾਨ ਪੂਰਾ ਹੋ ਚੁੱਕਾ ਹੈ। ਮਗਰ ਦੀ ਗੱਡੀ ਹੈ, ਉਹ ਵੀ ਇੱਕ ਨੁਕਸਾਨ ਪੂਰਾ ਹੋ ਗਿਆ ਗੱਡੀਆਂ ਦਾ, ਖਤਮ ਹੋ ਗਈਆਂ ਜੀ।
ਬੈਕ ਟੂ ਬੈਕ ਜਿਹੜੀਆਂ ਨੇ ਤਿੰਨ ਗੱਡੀਆਂ ਵੱਜੀਆਂ ਨੇ, ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ। ਗੱਲਬਾਤ ਹੋਰ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਜੀ, ਤੁਸੀਂ ਇੱਥੋਂ ਜੇ? ਕਿੱਥੋਂ ਆਏ ਜੀ?
ਮੈਂ ਘੁੰਮਣ ਕਲਾਂ ਤੋਂ। ਮੈਂ ਤੇ ਐਕਸੀਡੈਂਟ ਹੋਣ ਤੋਂ ਬਾਅਦ ਮੈਨੂੰ ਜਦੋਂ ਫੋਨ ਗਿਆ, ਬਾਅਦ ਚ ਆਇਆ। ਹਾਂਜੀ।
ਕਿਵੇਂ ਲੱਗਦਾ ਪਿਆ ਵੀ ਜਿਸ ਤਰ੍ਹਾਂ ਦਾ ਕਹਿ ਰਹੇ ਵੀ ਇੱਥੇ ਬੱਸਾਂ ਖਲੋਤੀਆਂ ਰਹਿੰਦੀਆਂ ਨੇ ਤੇ ਨਹੀਂ ਮੁੜਦੇ ਤੇ ਐਕਸੀਡੈਂਟ ਜਿਹੜੇ ਕਾਫੀ ਜ਼ਿਆਦਾ ਇੱਥੇ ਹੁੰਦੇ ਰਹਿੰਦੇ, ਕੀ ਕਹਿਣਾ ਚਾਹੋਗੇ?
ਵੇਖੋ, ਬੱਸਾਂ ਵੀ ਖਲੋਂਦੀਆਂ ਨੇ ਸਵਾਰੀ ਤਾਰਨ, ਬਾਕੀ ਧੁੰਦ ਦਾ ਜ਼ਿਆਦਾ ਮੇਨ ਕਾਰਨ ਹੈ, ਧੁੰਦ 'ਚ ਹੋ ਗਿਆ।
ਧੁੰਦ ਕਾਰਨ।
ਧੁੰਦ ਕਾਰਨ ਇੱਕ ਪਾਸੇ ਗੰਨੇ ਵਾਲੀ ਟਰਾਲੀ ਸੀ, ਉਧਰੋਂ ਬੱਸ ਨੇ ਆਣ ਕੇ ਬ੍ਰੇਕ ਮਾਰਤੀ ਸਵਾਰੀ ਲੈਣ ਵਾਸਤੇ। ਔਰ ਅੱਗੇ ਨਹੀਂ ਉਹਦਾ ਗੇਅਰ ਗੂਰ ਲੱਗਾ ਕੋਈ, ਗੱਡੀਆਂ ਦੀ ਬ੍ਰੇਕ ਵੱਜ ਗਈ ਅੱਗੇ।
ਤੇ ਪਿੱਛੇ ਬੈਕ ਟੂ
ਪਿੱਛੇ ਬੈਕ ਟੂ ਬੈਕ ਗੱਡੀਆਂ ਵੱਜ ਗਈਆਂ।
ਤੁਸੀਂ ਦੇਖਦੇ ਪਏ ਹੋ ਵੀ ਅਜੇ ਵੀ ਜਿਹੜਾ ਆ ਉਹ ਗੱਡੀ ਦੇ ਚੱਕਿਆਂ ਨੂੰ ਜਿਹੜਾ ਆ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੱਡੀਆਂ ਜਿਹੜੀਆਂ ਨੇ ਕਾਫੀ ਜ਼ਿਆਦਾ ਨੁਕਸਾਨੀਆਂ ਗਈਆਂ ਨੇ। ਇਹ ਗੱਡੀ ਵੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ। ਵੀਰ ਜਿਹੜੇ ਆ ਉਹ ਮਿਹਨਤ ਕਰਨ ਤੇ ਲੱਗੇ ਹੋਏ ਆ, ਆਪਣੀਆਂ ਗੱਡੀਆਂ ਨੂੰ ਜਿਹੜਾ ਉਹ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ, ਬਹੁਤ ਜ਼ਿਆਦਾ ਮਿਹਨਤ ਕਰਦੇ ਪਏ ਨੇ। ਹਾਲਾਂਕਿ ਤੁਸੀਂ ਦੇਖਦੇ ਪਏ ਹੋ ਵੀ ਗੱਡੀਆਂ ਜਿਹੜੀਆਂ ਨੇ ਬੈਕ ਟੂ ਬੈਕ ਤਿੰਨ ਗੱਡੀਆਂ ਜਿਹੜੀਆਂ ਨੇ ਵੱਜੀਆਂ ਨੇ ਤੇ ਤਿੰਨਾਂ ਗੱਡੀਆਂ ਦਾ ਜਿਹੜਾ ਆ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ, ਜਿਹਦੇ 'ਚ ਤੁਸੀਂ ਦੇਖਦੇ ਪਏ ਹੋ ਕਿ ਦੋ ਗੱਡੀਆਂ ਦੀਆਂ ਜਿਹੜੀਆਂ ਨੇ ਉਹ ਇੰਜਨ ਚੈਸੀਆਂ ਜਿਹੜੀਆਂ ਨੇ ਉਹ ਬਿਲਕੁਲ ਜਿਹੜੀਆਂ ਨੇ ਖਤਮ ਹੋਈਆਂ ਨਜ਼ਰ ਆ ਰਹੀਆਂ ਨੇ। ਕਾਫੀ ਜ਼ਿਆਦਾ ਵੱਡੇ ਲੈਵਲ ਤੇ ਜਿਹੜਾ ਆ ਉਹ ਟਿੱਪਰਾਂ ਦਾ ਨੁਕਸਾਨ ਹੋਇਆ ਆ। ਤੇ ਵੀਰ ਜੀ, ਤੁਸੀਂ ਨਾਲ ਹੋ? ਕਿੱਥੋਂ ਜੇ ਤੁਸੀਂ? ਅੱਛਾ, ਹੁਣੇ ਆਏ ਜੇ। ਤੇ ਤੁਸੀਂ ਤਸਵੀਰਾਂ ਦੇਖਦੇ ਪਏ ਹੋ, ਨਾਲ ਸਾਡੇ ਇੱਥੇ ਹੋਰ ਵੀ ਲੋਕ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਨ। ਇਹ ਸਾਹਮਣੇ ਗੱਡੀ ਵਾਲੇ ਕਿਤੇ ਕੌਣ ਨੇ ਭਾਜੀ? ਤੁਸੀਂ ਜੇ ਭਾਈ? ਅੱਛਾ ਭਾਜੀ, ਸਤਿ ਸ਼੍ਰੀ ਅਕਾਲ। ਮਾੜਾ ਜੀ ਗੱਲਬਾਤ ਕਰੀਏ, ਕਿਸ ਤਰ੍ਹਾਂ ਕੀ ਹੋਇਆ ਸੀ ਇੱਕਦਮ?
ਭਾਜੀ, ਗੰਨੇ ਵਾਲੀ ਟਰਾਲੀ ਆ ਗਈ ਤੇ ਇੱਕ ਟਿੱਪਰ ਸੀ ਅੱਗੇ। ਗੰਨੇ ਵਾਲੀ ਟਰਾਲੀ ਨੇ ਬ੍ਰੇਕ ਮਾਰੀ, ਉਹਦਾ ਕਰਕੇ ਹੋ ਗਿਆ।
ਗੰਨੇ ਵਾਲੀ ਟਰਾਲੀ ਨੇ ਬ੍ਰੇਕ ਮਾਰੀ?
ਹਾਂਜੀ, ਉਹਦਾ ਮਤਲਬ ਵੀ ਉਹਦਾ ਗੇਅਰ ਨਹੀਂ ਨਾ ਲੱਗਾ, ਚੜ੍ਹਾਈ ਚੜ੍ਹਨ ਲੱਗਾ, ਗੇਅਰ ਨਹੀਂ ਲੱਗਾ ਉਹਦਾ।
ਤੇ ਪਿੱਛੋਂ ਬੈਕ ਟੂ ਬੈਕ?
ਹਾਂਜੀ, ਪਿੱਛੇ ਆਣ ਕੇ ਹੱਡ ਗੱਡੀ ਵੱਜੀ, ਆਣ ਕੇ ਬ੍ਰੇਕ ਖਲੋਤੀ, ਪਰਲੇ ਬੰਨੇ ਬੱਸ ਖਲੋਤੀ।
ਠੀਕ ਹੈ, ਠੀਕ ਹੈ। ਤੇ ਮਤਲਬ ਕਿ ਤਾਂ ਮਤਲਬ ਗੰਨੇ ਵਾਲੀ ਟਰਾਲੀ ਨਿਕਲ ਗਈ ਫਿਰ?
ਗੰਨੇ ਵਾਲੀ ਟਰਾਲੀ ਨਿਕਲ ਗਈ।
ਖਲੋਤਾ ਵੀ ਨਹੀਂ ਜਰਾ ਵੀ?
ਨਹੀਂ, ਕੋਈ ਨਹੀਂ ਖਲੋਤਾ।
ਉਹ ਯਾਰ ਕੱਢ ਗਾ।
ਕਿੰਨਾ ਕੁ ਨੁਕਸਾਨ ਹੁਣ ਤੁਹਾਡਾ ਹੋਇਆ?
ਨੁਕਸਾਨ ਕਾਫੀ ਹੋ ਗਿਆ ਜੀ। ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਤੇ ਫਿਲਹਾਲ ਕੋਈ ਪ੍ਰਸ਼ਾਸਨ ਵਗੈਰਾ ਆਇਆ, ਪੁਲਿਸ ਵਗੈਰਾ ਚੈੱਕ ਕਰਨ ਵਾਸਤੇ?
ਹਾਂਜੀ, ਉਹ ਆਏ ਜੀ। ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਦੇਖਦੇ ਪਏ ਹੋ ਵੀ ਵੀਰ ਹੋਰੀ ਡੇ ਆ ਕਾਫੀ ਜ਼ਿਆਦਾ ਮਿਹਨਤ ਮਸ਼ੱਕਤ ਕਰ ਰਹੇ ਆ ਤੇ ਗੱਡੀਆਂ ਜਿਹੜੀਆਂ ਨੇ ਬੈਕ ਟੂ ਬੈਕ ਤਿੰਨ ਗੱਡੀਆਂ ਜਿਹੜੀਆਂ ਵੱਜੀਆਂ ਹੋਈਆਂ ਨੇ ਤੇ ਰੋਡ ਵੀ ਲਗਭਗ ਕਾਫੀ ਜ਼ਿਆਦਾ ਜਿਹੜਾ ਆ ਉਹ ਜਾਮ ਹੋਇਆ ਪਿਆ ਆ, ਕਿਉਂਕਿ ਬੈਕ ਟੂ ਬੈਕ ਜਿਹੜੀਆਂ ਨੇ ਤਿੰਨ ਗੱਡੀਆਂ ਤੁਸੀਂ ਦੇਖਦੇ ਪਏ ਹੋ ਕਿ ਇੱਥੇ ਲੱਗੀਆਂ ਹੋਈਆਂ ਨੇ ਤੇ ਕਾਫੀ ਜ਼ਿਆਦਾ ਜਿਹੜਾ ਆ ਉਹ ਗੱਡੀਆਂ ਦਾ ਜਿਹੜਾ ਨੁਕਸਾਨ ਜਿਹੜਾ ਆ ਹੋਇਆ। ਤੇ ਬੈਕ ਟੂ ਬੈਕ ਤੁਸੀਂ ਦੇਖਦੇ ਪਏ ਹੋ ਕਿ ਤਿੰਨ ਗੱਡੀਆਂ ਜਿਹੜੀਆਂ ਨੇ ਟਕਰਾਈਆਂ ਹੋਈਆਂ ਨੇ। ਤੇ ਸਾਡੇ ਨਾਲ ਇੱਥੇ ਰੋਡ ਵਾਲੇ NHAI ਵਾਲੇ ਵੀਰ ਵੀ ਨੇ ਤੇ ਉਹਨਾਂ ਨੇ, ਭਾਜੀ ਕੀ ਕਹਿਣਾ ਚਾਹੋਗੇ?
ਵੀਰ ਜੀ, ਅਸੀਂ ਤੇ ਜਦੋਂ ਐਕਸੀਡੈਂਟ ਹੋਇਆ ਹੋਣ ਤੋਂ ਬਾਅਦ ਚ ਆਏ ਆ, 35-40 ਮਿੰਟ ਬਾਅਦ ਚ ਆਏ ਆ। ਹਾਂਜੀ।
ਤੇ ਮਤਲਬ ਕਿੰਨਾ ਕੁ ਨੁਕਸਾਨ ਤੁਸੀਂ ਦੇਖਦੇ ਪਏ? ਤਿੰਨ ਗੱਡੀਆਂ ਬੈਕ ਟੂ ਬੈਕ ਹੀ ਲੱਗੀਆਂ ਨੇ।
ਤਿੰਨ ਗੱਡੀਆਂ ਲੱਗੀਆਂ ਜੀ, ਟਰਾਲੀ ਅੱਗੇ ਖੜੀ ਸੀ।
ਕਹਿ ਰਹੇ ਵੀ ਗੰਨੇ ਵਾਲੀ
ਗੰਨੇ ਦੀ ਟਰਾਲੀ ਅੱਗੇ ਖੜੀ ਸੀ, ਉਹਦਾ ਕਰਕੇ ਬ੍ਰੇਕ ਲੱਗੀ ਆ। ਬ੍ਰੇਕ ਲੱਗਦਾ ਲੱਗਦਾ ਫਿਰ ਇਹ ਤਿੰਨ ਗੱਡੀਆਂ ਲਗਾਤਾਰ ਹੀ ਵੱਜੀਆਂ ਜੀ।
ਕਿਸ ਤਰ੍ਹਾਂ ਦੇਖਦੇ ਹੋ ਵੀ ਗੰਨੇ ਵਾਲੀ ਟਰਾਲੀ ਨਿਕਲ ਗਈ ਫਿਰ?
ਹਾਂਜੀ, ਗੰਨੇ ਦੀ ਟਰਾਲੀ ਨਿਕਲ ਗਈ ਆ, ਇੱਕ ਗੱਡੀ ਵਿੱਚ ਉਹ ਵੀ ਨਿਕਲ ਗਈ ਆ। ਇਹ ਤਿੰਨ ਗੱਡੀਆਂ ਜਿਹੜੀਆਂ ਇਹਨਾਂ ਨੂੰ ਨੁਕਸਾਨ ਆ।
ਰੋਡ ਸਾਫ਼ ਕਰਾਉਣ ਵਾਸਤੇ ਪਹੁੰਚੇ ਹੋਏ?
ਅਸੀਂ ਰੋਡ ਕਲੀਅਰ ਕਰਾਉਣ ਵਾਸਤੇ ਆਏ ਆ, ਰੋਡ ਕਲੀਅਰ ਕਰਾ ਕੇ ਜਾਵਾਂਗੇ ਜੀ।
ਕਿੰਨੇ ਕੁ ਚਿਰ ਤੱਕ ਹੋ ਜਾਏਗਾ ਰੋਡ?
ਹੋ ਜਾਏਗਾ ਜੀ, 1 ਘੰਟੇ ਤੱਕ ਹੋ ਜਾਏਗਾ, 1.5 ਘੰਟੇ ਤੱਕ ਹੋ ਜਾਏਗਾ। ਇਹ ਗੱਡੀਆਂ ਲੋਡ ਆ, ਥੋੜਾ ਟਾਈਮ ਲੱਗੇਗਾ। ਹਾਂਜੀ।
ਸਾਡੇ ਨਾਲ ਇੱਥੇ ਮੁਲਾਜ਼ਮ ਵੀ ਪਹੁੰਚੇ ਨੇ ਇਸ ਟਾਈਮ ਸੜਕ ਸੁਰੱਖਿਆ ਤੋਂ, ਤੇ ਗੱਲਬਾਤ ਕਰ ਲੈਣਾ। ਸਰ, ਕੀ ਕਹਿਣਾ ਚਾਹੋਗੇ?
ਸਰ ਜੀ, ਅਸੀਂ ਮੌਕੇ ਤੇ ਪਹੁੰਚੇ ਸੀ, ਸਾਡੇ ਲੱਗਣ ਤੋਂ ਪਹਿਲਾਂ 10-15 ਮਿੰਟ ਹੋ ਗਏ ਸੀ ਜਦੋਂ ਗੱਡੀਆਂ ਲੱਗੀਆਂ। ਇੱਕ ਟਰਾਲੀ ਟਰੈਕਟਰ ਜਾ ਰਿਹਾ ਸੀ, ਜਿਹਦੇ ਕਾਰਨ ਇਹ ਤਿੰਨੇ ਗੱਡੀਆਂ ਦਾ ਐਕਸੀਡੈਂਟ ਹੋਇਆ। ਇਹਨਾਂ ਨਾਲ ਹੀ ਕਿ ਅੱਗੇ ਟਰੈਕਟਰ ਟਰਾਲੀ ਨੇ ਆਪਣਾ ਗੇਅਰ ਡਾਊਨ ਕੀਤਾ, ਗੇਅਰ ਡਾਊਨ ਕਰਨ ਦੇ ਨਾਲ ਹੀ ਪਿੱਛੋਂ ਟਰੱਕ ਜਾ ਰਿਹਾ ਸੀ, ਉਹਨੇ ਓਵਰਟੇਕ ਕੀਤੀ, ਓਵਰਟੇਕ ਕਰਨਾ ਹੀ ਉਹ ਪਿੱਛੇ ਗੱਡੀ ਵੱਜ ਗਈ, ਉਹਦੇ ਵਿੱਚ ਪਿੱਛੇ ਗੱਡੀ ਵੱਜ ਗਈ, ਉਹਦੇ ਪਿੱਛੇ ਗੱਡੀ ਵੱਜ ਗਈ, ਤਿੰਨੇ ਗੱਡੀਆਂ ਵੱਜੀਆਂ। ਜਾਨੀ ਬਚਾਅ ਆ। ਇਸ ਕਰਕੇ ਕਿ ਇਹ ਵਾਪਸ ਵਿੱਚ ਹੁਣ ਇਹ ਗੱਡੀਆਂ ਦਾ ਆਪੋ ਆਪਣੀਆਂ ਗੱਡੀਆਂ ਦਾ ਕੰਮ ਕਰਾਉਣਗੇ, ਕੀ ਕਰਾਉਂਦੇ ਨੇ।
ਗੱਡੀਆਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ।
ਗੱਡੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਾਨੀ ਬਚਾਅ ਹੋ ਗਿਆ, ਇਹਨਾਂ ਮਹਾਰਾਜ ਮਿਹਰ ਕਰ ਗਿਆ ਜੀ।
ਕਿਹਾ ਜਾ ਰਿਹਾ ਕਿ ਧੁੰਦ ਪਈ ਹੋਈ ਤੇ ਧੁੰਦ ਕਾਰਨ ਵੀ
ਧੁੰਦ ਕਾਰਨ ਹੋਇਆ। ਇੱਕ ਟਰਾਲੀ ਗੰਨੇ ਵਾਲੀ ਜਾਣੇ ਕਰਕੇ ਉਹਦਾ ਗੇਅਰ ਡਾਊਨ ਕਰਨ ਵਾਲੀ ਚੜ੍ਹਾਈ ਸੀ, ਚੜ੍ਹਾਈ ਦੇ ਗੇਅਰ ਡਾਊਨ ਕੀਤਾ, ਉਹਦੇ ਨਾਲ ਹੀ ਐਕਸੀਡੈਂਟ ਹੋਇਆ।
ਉਹਦੇ ਕਰਕੇ ਨੁਕਸਾਨ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੋਇਆ।
ਇਹ ਸੀ ਸਾਡੇ ਨਾਲ, ਕੀ ਨਾਂ ਆ ਸਰ ਤੁਹਾਡਾ?
ਦਲਬੀਰ ਸਿੰਘ।
ਸਾਡੇ ਨਾਲ ਦਲਬੀਰ ਸਿੰਘ ਜੀ ਐਸਆਈ, ਜੋ ਕਿ ਸੜਕ ਸੁਰੱਖਿਆ ਕਰਮੀ ਨੇ, ਤੇ ਉਹਨਾਂ ਨੇ ਕਿਹਾ ਕਿ ਧੁੰਦ ਵੀ ਬਹੁਤ ਜ਼ਿਆਦਾ ਸੀ, ਇੱਕ ਗੰਨੇ ਵਾਲੀ ਟਰਾਲੀ ਹੋਣ ਦੇ ਕਾਰਨ ਵੀ ਜਿਹੜਾ ਆ ਇਹ ਜਿਹੜਾ ਨੁਕਸਾਨ ਹੋਇਆ ਆ, ਕਾਫੀ ਵੱਡਾ ਨੁਕਸਾਨ ਜਿਹੜਾ ਆ ਰੋਡ ਦੇ ਉੱਤੇ ਤੁਸੀਂ ਦੇਖਦੇ ਪਏ ਹੋ ਹੋਇਆ। ਰੋਡ ਪੂਰੀ ਤਰ੍ਹਾਂ ਫਿਲਹਾਲ ਜਾਮ ਵੀ ਹੋਇਆ ਪਿਆ ਆ ਤੇ ਜਿਹਦੇ ਕਰਕੇ ਜਿਹੜਾ ਆ ਹੁਣ ਰੋਡ ਦੇ ਸੁਰੱਖਿਆ ਕਰਮੀ ਵੀ ਜਿਹੜੇ ਪਹੁੰਚੇ ਨੇ ਤੇ ਰੋਡ ਵਾਲੇ ਵੀ ਜਿਹੜੇ ਨੇ ਪਹੁੰਚ ਚੁੱਕੇ ਨੇ ਇਸ ਰੋਡ ਨੂੰ ਖਾਲੀ ਕਰਵਾਉਣ ਵਾਸਤੇ, ਪਰ ਕਾਫੀ ਜ਼ਿਆਦਾ ਜਿਹੜਾ ਆ ਉਹ ਗੱਡੀਆਂ ਦਾ ਨੁਕਸਾਨ ਹੋਇਆ ਆ। ਹਾਲਾਂਕਿ ਨੁਕਸਾਨ ਦੇ ਜਿਹੜੇ ਕਾਰਨ ਨੇ ਉਹ ਇੱਕ ਟਰਾਲੀ ਤੇ ਧੁੰਦ ਜਿਹੜੀ ਹੈ ਉਹ ਕਾਫੀ ਜ਼ਿਆਦਾ ਜਿਹੜੀ ਹੋਣ ਕਰਕੇ ਜਿਹੜਾ ਆ ਇਹ ਵੱਡਾ ਨੁਕਸਾਨ ਜਿਹੜਾ ਹੋਇਆ। ਕੀ ਕਹਿਣਾ ਚਾਹੋਗੇ? ਆਪਣੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, DPC Punjabi ਤੋਂ। ਧੰਨਵਾਦ।